ਅੱਜ ਦੀ ਪ੍ਰੈਸ ਕਾਨਫਰੰਸ ਇਸ ਦੇ ਰਿਗਾਰਡਿੰਗ ਹੈ। ਅੱਜ Mohali police ਨੇ ਅੱਜ ਇੱਕ ਮੋਡਿਊਲ ਜਿਹੜਾ ਹੈਗਾ ਹੈ, ਉਹ ਬਰਸਟ ਕੀਤਾ ਹੈ, ਜਿਹੜਾ ਕਿ ਟਾਰਗੇਟ ਕਿਲਿੰਗ ਦੇ ਵਿੱਚ ਇਨਵੋਲਵਡ ਹੁੰਦਾ ਸੀ। ਅ, ਇਹਦੇ ਵਿੱਚ ਦੋ ਬੰਦੇ ਸੀ ਗ੍ਰਿਫਤਾਰ ਕੀਤੇ, ਇੱਕ ਮੋਹਿਤ ਕੁਮਾਰ ਪੁੱਤਰ ਪਵਨ ਕੁਮਾਰ ਅਤੇ ਇੱਕ ਮਨਿੰਦਰ ਸਿੰਘ ਉਰਫ ਬੌਬੀ। ਇਹਨਾਂ ਤੋਂ ਨ- ਨੱਬੇ ਜਿਹੜੇ ਲਾਈਵ ਰਾਉਂਡ ਹੈ ਨੌਂ ਐਮ ਐਮ ਦੇ, ਉਹ ਬਰਾਮਦ ਹੋਏ ਨੇ, ਨੱਬੇ ਰਾਉਂਡ ਜਿਹੜੇ ਹੈਗੇ ਆ। ਤੇ ਅ, ਇਹ ਜਿਹੜੇ ਹੈਗੇ ਆ, ਇਹ ਚ ਮੇਨ ਜਿਹੜਾ ਇਹਦਾ ਅ, ਦੋਸ਼ੀ ਹੈ, ਉਹ ਮਨਿੰਦਰ ਸਿੰਘ ਉਰਫ ਬੌਬੀ ਹੈ, ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਹੈ। ਅ, ਇਹਦਾ ਸਾਥੀ ਜਿਹੜਾ ਮੋਹਿਤ ਕੁਮਾਰ ਹੈ, ਇਹ ਇਹ ਅ, ਉੱਥੇ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ ਅਤੇ ਇੱਥੇ ਖਰੜ ਦੇ ਵਿੱਚ ਪੀਜੀ ਦੇ ਵਿੱਚ ਰਹਿ ਰਿਹਾ ਸੀਗਾ। ਇਹ ਅੱਗੇ ਅ, ਹਰਜੀ ਹਰਜੀਤ ਪੰਡਾਲ ਨਾਮ ਦੇ ਵਿਅਕਤੀ ਨਾਲ ਜੁੜੇ ਹੋਏ ਨੇ, ਜਿਹੜਾ ਕਿ ਇੰਗਲੈਂਡ ਰਹਿੰਦਾ ਹੈ। ਹਰਜੀਤ ਪੰਡਾਲ ਅੱਗੇ ਗੋਪੀ ਅ, ਨਵਾਂ ਸ਼ਹਿਰ ਦਾ ਜਿਹੜਾ ਕਿ ਰਹਿਣ ਵਾਲਾ ਹੈ, ਜਿਹੜਾ ਕਿ ਯੂ ਐਸ ਏ ਦੇ ਵਿੱਚ ਫਿਲਹਾਲ ਰਹਿੰਦਾ ਹੈ, ਇਹ ਅੱਗੇ ਉਹਦੇ ਨਾਲ ਜੁੜੇ ਹੋਏ ਨੇ। ਤੇ ਇਹ ਜਿਹੜੇ ਦੋਨੋਂ ਵਿਅਕਤੀ ਨੇ, ਇਹ ਗੋਪੀ ਤੇ ਹਰਜੀਤ ਪੰਡਾਲ ਦੇ ਮੋਡਿਊਲ ਦਾ ਪਾਰਟ ਨੇ। ਇਹਨਾਂ ਦਾ ਜਿਹੜਾ ਅ, ਅ, ਮਕਸਦ ਇਹ ਸੀਗਾ ਕਿ ਇਹਨਾਂ ਨੇ ਕੁਝ ਟਾਰਗੇਟਸ ਜਿਹੜੇ ਸੀ ਆਇਡੈਂਟੀਫਾਈ ਕੀਤੇ ਹੋਏ ਸੀਗੇ ਹਰਜੀਤ ਪੰਡਾਲ ਤੇ ਗੋਪੀ ਨੇ। ਉਹਨਾਂ ਟਾਰਗੇਟਸ ਨੂੰ ਐਲੀਮੀਨੇਟ ਕਰਨ ਵਾਸਤੇ ਇਹਨਾਂ ਕੋਲੇ ਇਹ ਸਾਰਾ ਅਸਲਾ ਜਿਹੜਾ ਆਇਆ ਹੋਇਆ ਸੀਗਾ। ਇਹ ਜਿਹੜਾ ਵੈਪਨ ਸੀਗਾ, ਇਹਨਾਂ ਨੇ ਅ, ਇੱਥੇ ਲਾਂਡਰਾ ਰੋਡ ਦੇ ਕੋਲੇ ਕੋਈ ਅਨਨੋਨ ਬੰਦਾ ਇਹਨਾਂ ਨੂੰ ਬਾਹਰੋਂ ਕਹਿਣ ਬਾਹਰੋਂ ਕਹਿਣ ਦੇ ਮੁਤਾਬਕ ਇਹ ਇੱਕ ਜਗ੍ਹਾ ਤੇ ਅਨਆਇਡੈਂਟੀਫਾਈਡ ਜਗ੍ਹਾ ਤੇ ਰੱਖ ਗਿਆ ਸੀਗਾ, ਜਿੱਥੋਂ ਮੋਹਿਤ ਨੇ ਇਹ ਕਲੈਕਟ ਕਰਕੇ ਆਪਣੇ ਘਰ ਦੇ ਵਿੱਚ ਰੱਖ ਲਿਆ ਸੀਗਾ। ਇਹ ਸਾਰੀ ਜਿਹੜੀ ਚੀਜ਼ ਸੀ, ਇਹ ਮਨਿੰਦਰ ਸਿੰਘ ਬੌਬੀ ਦੇ ਕਹਿਣ ਤੇ ਕੀਤੀ ਸੀ ਇਹਨੇ। ਤੇ ਇਹਨਾਂ ਦੇ ਨਾਲ ਦੋ ਵੈਪਨ ਵੀ ਜਿਹੜੇ ਸੀਗੇ ਬਾਹਰੋਂ ਭੇਜੇ ਗਏ ਸੀਗੇ। ਉਹ ਜਿਹੜੇ ਦੋ ਵੈਪਨ ਹੈ, ਉਹ ਸਾਡੀ ਪੁੱਛਗਿੱਛ ਮੁਤਾਬਕ ਅੰਮ੍ਰਿਤਸਰ ਪੁਲਿਸ ਨੇ ਕਿਤੇ ਬਰਾਮਦ ਕਰ ਲਏ ਨੇ, ਜਿਹਦੀ ਡਿਟੇਲਸ ਅਸੀਂ ਇਹਨਾਂ ਤੋਂ ਲੈ ਰਹੇ ਨੇ। ਤੇ ਇਹਦੇ ਵਿੱਚ ਅ, ਇਹਨਾਂ ਦੇ ਅਰੈਸਟ ਹੋਣ ਦੇ ਨਾਲ ਅ, ਜਿਹੜੀ ਟਾਰਗੇਟ ਕਿਲਿੰਗ ਹੋਣੀ ਸੀਗੀ ਉਧਰ ਸੁਲਤਾਨਪੁਰ ਲੋਧੀ ਦੇ ਏਰੀਆ ਦੇ ਵਿੱਚ, ਉਹ ਜਿਹੜੀ ਹੈਗੀ ਹੈ ਪ੍ਰੀਵੈਂਟ ਹੋਈ ਹੈ। ਇਹ ਦੋਨੋਂ ਜਿਹੜੇ ਹੈ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹ ਉਹ ਇਹਨਾਂ ਦੋਨਾਂ ਦੇ ਉੱਤੇ ਅ, ਜਿਵੇਂ ਜਿਹੜਾ ਮਨਿੰਦਰ ਸਿੰਘ ਉਰਫ ਬੌਬੀ ਹੈ, ਇਹ ਤੇ ਨੌ ਪਰਚੇ ਦਰਜ ਨੇ ਜੋ ਸਾਨੂੰ ਹਜੇ ਤੱਕ ਰਿਕਾਰਡ ਮੁਤਾਬਕ ਮਿਲੇ ਨੇ। ਇਹਨਾਂ ਦੇ ਵਿੱਚ ਐਕਸਟੋਰਸ਼ਨ ਦੇ ਪਰਚੇ, ਅਟੈਂਪਟ ਟੂ ਮਰਡਰ ਦੇ ਪਰਚੇ, ਆਰਮਜ਼ ਐਕਟ ਦੇ ਪਰਚੇ ਸ਼ਾਮਲ ਨੇ। ਜਿਹੜਾ ਮੋਹਿਤ ਕੁਮਾਰ ਹੈ, ਉਹਦੇ ਉੱਤੇ ਵੀ ਲੜਾਈ ਝਗੜੇ ਦੇ ਤੇ ਇਸੇ ਤਰ੍ਹਾਂ ਦੇ ਐਕਸਟੋਰਸ਼ਨ ਦੇ ਕਾਫੀ ਪਰਚੇ ਜਿਹੜੇ ਦਰਜ ਨੇ।
ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੈ ਕਿ ਕਿਸ ਤਰ੍ਹਾਂ ਇਹਨਾਂ ਦੇ ਪੂਰਾ ਮੋਡਸ ਆਪਰੈਂਡੀ ਕੀ ਸੀ, ਕਿਹੜੀ ਗੈਂਗ ਤੋਂ ਰਿਲੇਟਡ ਨੇ ਹੁਣ ਤੱਕ ਦੀ ਇਨਵੈਸਟੀਗੇਸ਼ਨ?
ਇਹ ਅ, ਜਿਵੇਂ ਮੈਂ ਦੱਸਿਆ, ਇਹ ਜਿਹੜਾ ਗੋਪੀ ਨਵਾਂ ਸ਼ਹਿਰੀ ਹੈ, ਇਹ ਉਸ ਗੈਂਗ ਨਾਲ ਰਿਲੇਟਡ ਨੇ ਤੇ ਇਹ ਹਰਜੀਤ ਪੰਡਾਲ ਵੀ ਉਸੇ ਗੈਂਗ ਦਾ ਮੈਂਬਰ ਹੈ। ਦੋਨੋਂ ਬਾਹਰ ਵਿਅਕਤੀ ਬੈਠੇ ਨੇ। ਇਹਨਾਂ ਦੋਨਾਂ ਨੂੰ ਵੀ ਕੇਸ ਨੋਮੀਨੇਟ ਕੀਤਾ ਜਾ
ਤੇ ਇੱਥੇ ਦਾ ਕੋਈ ਲੋਕਲ ਇਨਵੋਲਵਮੈਂਟ ਵੀ ਹੈਗੀ?
ਗਰਗ ਸਾਹਿਬ, ਕੋਈ
ਕਿੰਨੇ ਦਿਨਾਂ ਤੋਂ ਰਹਿ ਰਿਹਾ ਸੀਗਾ ਖਰੜ ਦੇ ਵਿੱਚ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ?
ਰਿਹਾ। ਨਹੀਂ, ਇਹ ਇਹ ਇੱਕ ਪੀਜੀ 'ਚ ਰਹਿ ਰਹੇ ਸੀ। ਇਹਨੂੰ ਪੀਜੀ ਲਿੱਤਾ ਹੋਇਆ ਤੇ ਉੱਥੇ ਰਹਿ ਰਹੇ ਸੀ।
ਐਸਪੀ ਸਾਹਿਬ, ਇਹਦੇ ਵਿੱਚ ਕੀ ਐਕਸਟੋਰਸ਼ਨ ਦਾ ਹੀ ਮੇਨ ਕਾਜ਼ ਸੀਗਾ ਟਾਰਗੇਟ ਨੂੰ ਫਿਕਸ ਕਰਨ ਲਈ, ਜਾਂ ਕਿਉਂਕਿ ਅੱਗੇ ਵੀ ਦੇਖਿਆ ਗਿਆ ਕਿ ਬਹੁਤ ਸਾਰੇ ਇਦਾਂ ਦੇ ਕਾਲਸ ਹੋਏ ਨੇ ਕਿ ਬਾਹਰੋਂ ਉਹਨਾਂ ਨੂੰ ਫੋਨ ਆਉਂਦੇ ਸੀਗੇ ਪਰ ਗੁਰਗੇ ਇੱਥੇ ਕੰਮ ਕਰਦੇ ਸੀਗੇ, ਕੁਝ ਇਦਾਂ ਦਾ ਐਕਸਟੋਰਸ਼ਨ ਦਾ ਵੀ ਨਿਕਲ ਕੇ ਸਾਹਮਣੇ ਆਇਆ?
ਨਹੀਂ, ਇਹਨਾਂ ਦਾ ਐਕਸਟੋਰਸ਼ਨ ਦਾ ਨਹੀਂ, ਜਿਹੜਾ ਆਹ ਵਾਲੇ ਵੈਪਨ ਅਸਲਾ ਆਇਆ ਸੀ, ਇਹ ਟਾਰਗੇਟ ਕਿਲਿੰਗ ਵਾਸਤੇ ਸੀਗਾ ਇਹ।
ਟਾਰਗੇਟ ਨਹੀਂ, that's what my point is ਕਿ ਇਹ ਟਾਰਗੇਟ ਕਿਲਿੰਗ ਐਕਸਟੋਰਸ਼ਨ ਲਈ ਸੀਗੀ ਜਾਂ ਫਿਰ ਕੋਈ ਹੋਰ?
ਹਾਂ, ਨਾ ਨਾ ਨਾ, ਇਹਨਾਂ ਦੀ ਆਪਸੀ ਦੁਸ਼ਮਣੀ ਸੀ। ਇਹ ਅਸੀਂ ਜਾਣਬੁੱਝ ਕੇ ਹਜੇ ਤੁਹਾਨੂੰ ਡਿਸਕਲੋਜ਼ ਨਹੀਂ ਕਰ ਰਹੇ ਨਾਮ ਜਿਹਦਾ ਟਾਰਗੇਟ ਕਿਲਿੰਗ ਦਾ ਸੀਗਾ। ਉਹ ਅਸੀਂ ਸੈਪਰੇਟਲੀ ਰਿਪੋਰਟਸ ਬਣਾ ਕੇ ਭੇਜਾਂਗੇ ਉਹਦੀਆਂ।
ਇਹ 'ਚ ਇਹਨਾਂ ਦੀ ਆਪਸੀ ਦੁਸ਼ਮਣੀ ਦੇ ਤਹਿਤ ਇਹਨਾਂ ਨੇ ਕਿਸੇ ਬੰਦੇ ਨੂੰ ਟਾਰਗੇਟ ਕਰਨਾ ਸੀਗਾ। ਉਹ ਬੰਦਾ ਜਿਹੜਾ ਹੈਗਾ, ਉਹ ਵੀ ਜਲੰਧਰ ਤੇ ਕਪੂਰਥਲਾ ਏਰੀਆ ਦੇ ਰਹਿਣ ਵਾਲੇ ਨੇ, ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾਣਾ ਸੀ।
ਇਹ ਆਪਸ ਦੇ ਵਿੱਚ ਸਰ ਜਾਣਦੇ ਸੀ ਦੋਨੋਂ ਇੱਕ ਦੂਜੇ ਨੂੰ, ਮੋਹਿਤ ਔਰ ਮਨਿੰਦਰ?
ਹਾਂ ਹਾਂ ਇਹ ਦੋਸਤ ਨੇ, ਇਹ ਜਾਣਦੇ ਸੀ।
ਇਹ ਸ਼ਖਸ ਕੀ ਹੈ?
ਇਹਨਾਂ ਨੇ ਬਲਕਿ ਜਿਹੜਾ ਅਹ, ਮਨਿੰਦਰ ਹੈ, ਉਸੇ ਨੇ ਮੋਹਿਤ ਨੂੰ ਡਿਪਿਊਟ ਕੀਤਾ ਸੀ ਅੱਗੇ ਇਹ ਅਸਲਾ ਕਲੈਕਟ ਕਰਕੇ ਆਪਦੇ ਕੋਲ ਰੱਖਣ।
ਸਰ, ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਕੁਝ ਆਇਆ ਹੈ, ਇਹ ਜਿਹੜਾ ਦੇ ਕੇ ਗਿਆ ਲਾਂਡਰਾ ਕੌਣ ਸੀ, ਕਿਸ ਤਰ੍ਹਾਂ ਦੀ ਗੱਲਬਾਤ?
ਉਹ ਹਜੇ ਆਇਡੈਂਟੀਫਾਈਡ ਸਾਡਾ ਨਹੀਂ ਹੈਗਾ। ਉਹ ਸਾਡੀ ਇਨਵੈਸਟੀਗੇਸ਼ਨ ਜੋ ਜਾਰੀ ਰਹੇਗੀ, ਜਿਵੇਂ ਇਨਵੈਸਟੀਗੇਸ਼ਨ ਦੌਰਾਨ ਕੋਈ ਬੰਦਾ ਸਾਹਮਣੇ ਆਉਂਦਾ ਤਾਂ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ।
ਇੱਕ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਅਸਲਾ ਫੜਿਆ, ਉਹ ਅਲੱਗ ਜਗ੍ਹਾ ਤੇ ਰੱਖਿਆ ਸੀ ਇਹਨਾਂ ਨੇ, ਉੱਥੋਂ ਵੀ ਲੈਣ ਜਾਣਾ ਸੀ?
ਹਾਂ, ਉਹ ਸੈਪਰੇਟ ਜਗ੍ਹਾ ਤੇ ਸੀਗੇ ਤੇ ਇਹਨਾਂ ਦੇ ਸਾਥੀਆਂ ਨੇ ਹੀ ਉੱਥੇ ਜਿਹੜਾ ਸੀਗਾ ਉੱਥੇ ਰਖਵਾਇਆ ਸੀਗਾ, ਜਿਹੜੇ ਬਾਰਾਂ ਬੰਦੇ ਬੈਠੇ ਉਹਨਾਂ ਦੇ ਸਾਥੀਆਂ ਨੇ। ਉਹ ਅੰਮ੍ਰਿਤਸਰ ਪੁਲਿਸ ਨੇ ਰਿਕਵਰ ਕੀਤਾ। ਇਹ ਸਾਡੀ ਪੁੱਛਗਿੱਛ ਉਹਨੇ ਲੇਟੈਸਟ ਹੀ ਆਈ ਹੈ। ਹਜੇ ਅਸੀਂ ਅ, ਅੰਮ੍ਰਿਤਸਰ ਪੁਲਿਸ ਨਾਲ ਟਾਈ ਅਪ ਕਰਕੇ, ਹਜੇ ਇਹ ਵੀ ਕਲੀਅਰ ਨਹੀਂ ਹੈ ਕਮਿਸ਼ਨਰੇਟ ਕਿਹਦੇ ਹੱਥ ਦੀ ਪੁਲਿਸ ਚੋਂ, ਉਹਨਾਂ ਨਾਲ ਟਾਈ ਅਪ ਕਰਕੇ ਜਿਹੜੇ ਵੈਪਨ ਰਿਕਵਰ ਹੋਏ ਆ, ਫਿਰ ਇਹ ਜੁਆਇੰਟ ਇਨਵੈਸਟੀਗੇਸ਼ਨ ਜਿਹੜੀ ਇਹ 'ਚ ਹੋਏਗੀ।
ਸਰ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਆਇਆ ਹੈ? ਪਹਿਲਾਂ ਕੋਈ ਆਈ ਹੈ, ਕੋਈ ਦੇ ਕੇ ਗਿਆ ਜਾਂ ਫਿਰ ਫਸਟ ਟਾਈਮ?
ਨਹੀਂ, ਇਹ ਬਾਈ ਚਾਂਸ ਕਿਉਂਕਿ ਇਹ ਇੱਥੇ ਰਹਿ ਰਿਹਾ ਸੀਗਾ, ਜਿਹੜਾ ਅ, ਮੋਹਿਤ ਨਾਮ ਦਾ ਵਿਅਕਤੀ ਇੱਥੇ ਰਹਿ ਰਿਹਾ ਸੀ, ਅਦਰਵਾਈਜ਼ ਇਹ ਸਾਰਾ ਜਲੰਧਰ ਤੇ ਸੁਲਤਾਨਪੁਰ ਲੋਧੀ ਏਰੀਆ ਦਾ ਹੀ ਮੈਟਰ ਹੈਗਾ। ਇਹ ਕਿਉਂਕਿ ਇੱਥੇ ਰਹਿ ਰਿਹਾ ਸੀਗਾ ਤੇ ਇੱਥੇ ਇਸ ਕਰਕੇ ਆ ਗਿਆ, ਤੇ ਸਾਨੂੰ ਇਨਫੋਰਮੇਸ਼ਨ ਆਈ ਕਿ ਇਨਫੋਰਮੇਸ਼ਨ ਦੇ ਇੱਥੇ ਕਾਫੀ ਭਾਰੀ ਮਾਤਰਾ ਦੇ ਵਿੱਚ ਅਸਲਾ ਆਇਆ ਹੋਇਆ, ਤਾਂ ਉਸ ਕਰਕੇ ਅਸੀਂ ਸਾਡੀ ਇੱਥੇ ਟੀਮ ਨੇ ਐਕਟੀਵੇਟ ਹੋ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਇਹਦੇ ਵਿੱਚ ਇਹ ਵੀ ਕਲੀਅਰ ਹੋਇਆ ਕਿ ਇਹਨਾਂ ਦੋਨਾਂ ਚੋਂ ਕਿਸੇ ਨੇ ਉਹ ਟਾਰਗੇਟ ਕਿਲਿੰਗ ਕਰਨੀ ਸੀ ਜਾਂ ਕੋਈ ਅਲੱਗ ਤੋਂ ਬੰਦਾ ਉੱਥੇ?
ਉਹ ਵੀ ਹੈ ਤੇ ਇਹ ਟਾਰਗੇਟ ਕਿਲਿੰਗ ਵਾਸਤੇ ਡਿਪਿਊਟ ਹੋਣਾ ਸੀਗਾ। ਇਹਦੇ ਨਾਲ ਇੱਕ ਦੋ ਸਾਥੀ ਹੋਰ ਵੀ ਇਹਨਾਂ ਨੂੰ ਬਾ- ਬਾਹਰੋਂ ਜਿਹੜੇ ਸੀ ਪ੍ਰੋਵਾਈਡ ਕਰਾਏ ਜਾਣੇ ਸੀ।
ਸਰ, ਅਸਲਾ ਕਿੱਥੋਂ ਆਇਆ ਜੀ ਇਹਨਾਂ ਕੋਲ? ਅਸਲਾ?
ਬਾਹਰੋਂ ਬੰਦੇ ਨੇ ਪ੍ਰੋਵਾਈਡ ਕਰਾਇਆ।
ਸਰ, ਇਹ ਮੋਹਿਤ ਇੱਥੇ ਖਰੜ 'ਚ ਰਹਿ ਕੇ ਕੀ ਕਰਦਾ ਸੀ? ਕੋਈ ਸਟੂਡੈਂਟ ਹੈਗਾ ਜਾਂ ਕਿਤੇ ਪ੍ਰਾਈਵੇਟ ਜੌਬ ਕਰਦਾ ਸੀ? ਕਿੰਨੇ ਦਿਨਾਂ ਤੋਂ ਰਹਿ ਰਹੇ ਸੀ?
ਕੁਛ ਕਰ ਰਹੇ ਸੀ ਪ੍ਰਾਈਵੇਟ, ਮਾੜੀ ਮੋਟੀ ਪ੍ਰਾਈਵੇਟ ਜੌਬ ਕਰਦਾ ਸੀ, ਕੁਛ ਖਾਸ।
ਪ੍ਰਾਈਵੇਟ ਜੌਬ ਛੋਟੀ ਮੋਟੀ ਕਰਦੇ ਸੀ।
ਕਿੰਗ ਪਿਨ ਕੌਣ ਸੀਗਾ ਸਰ ਇਹ?
ਇਹਦਾ ਕਿੰਗਪਿਨ ਜਿਹੜਾ ਹੈਗਾ, ਉਹ ਦੋਨੋਂ ਬਾਹਰ ਬੈਠੇ ਨੇ, ਜਿਹੜਾ ਕਿ ਹਰਜੀਤ ਪੰਡਾਲ ਅਤੇ ਗੋਪੀ ਨਵਾਂ ਸ਼ਹਿਰੀ ਜਿਹੜੇ।
ਪ੍ਰਾਇਮਰੀ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਅਸਲਾ ਜਿਹੜਾ ਹੈ ਕਿ ਇਹ ਇੰਡੀਆ ਤੋਂ ਹੀ ਇਹਨਾਂ ਨੂੰ ਪਹੁੰਚਿਆ ਕਿ ਮਤਲਬ ਬਾਰਡਰ ਕ੍ਰਾਸ ਬਾਰਡਰ ਵਿੱਚ ਹੈਗੀ ਹੈ?
ਸਰ ਤੇ
ਇਹ ਇਹ ਹਜੇ ਚੈੱਕ ਕਰਨਾ ਬਾਕੀ ਹੈ। ਇਹ ਵੈਸੇ ਜਿਹੜੇ ਨੌਂ ਐਮ ਐਮ ਰਾਉਂਡਸ ਹੈ, ਇਹ ਹਜੇ ਜਾਬਤੇ ਤਾਂ ਇੱਥੇ ਲੋਕਲ ਹੀ ਹੈ, ਪਰ ਇਹ ਸਾਰੀ ਚੀਜ਼ ਹਜੇ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਏਗੀ।
ਸਰ, ਨਵਾਂ ਸ਼ਹਿਰੀ ਦਾ ਨਾਮ ਕੋਈ ਗੈਂਗਸਟਰ, ਕੋਈ ਅ- ਅੱਤਵਾਦੀ ਸੀ, ਇਸ ਤਰ੍ਹਾਂ ਦਾ ਕੋਈ ਉਸਦਾ ਕਤਲ ਦੀ ਜ਼ਿੰਮੇਵਾਰੀ ਵੀ ਲਈ ਸੀ, ਕੋਈ ਏਦਾਂ ਦੀ ਗੱਲ ਹੈ?
ਹਾਂਜੀ, ਜਿਹੜਾ ਇਹ ਨਵਾਂ ਸ਼ਹਿਰ ਦੇ ਵਿੱਚ ਰਤਨਦੀਪ ਸਿੰਘ ਕਤਲ ਕੇਸ ਹੋਇਆ ਸੀਗਾ, ਇਹ ਗੋਪੀ ਨਵਾਂ ਸ਼ਹਿਰ ਵਾਲਾ ਜਿਹੜਾ ਹੈ, ਉਹਦੇ ਵਿੱਚ ਵੀ ਨੋਮੀਨੇਟਡ ਹੈ ਤੇ ਉਹਦੇ ਵਿੱਚ ਵੀ ਵਾਂਟਡ।
ਸਰ, ਇਹਦੇ ਵਿੱਚੋਂ ਇੱਕ ਚੀਜ਼ ਹੈ ਵੀ ਜਿਵੇਂ ਇਹ ਸ਼ੁਰੂ ਕਰ ਰਹੇ ਆਪਣਾ ਕੰਮ, ਇਹ ਜਿਹੜੇ ਵੱਡੇ ਗੈਂਗਸਟਰ ਨੇ ਉਹਨਾਂ ਵਾਂਗੂ ਹੀ ਬਣਨਾ ਚਾਹੁੰਦੇ ਜਾਂ ਕੋਈ ਹੋਰ ਮੈਟਰ ਹੈਗਾ ਇਸ ਦਾ ਇਹਨਾਂ ਹਾਂ।
ਨਹੀਂ, ਇਹ ਗੈਂਗ ਦਾ ਪਾਰਟ ਨੇ ਤੇ ਆਲਰੇਡੀ ਹੌਲੀ ਹੌਲੀ ਫਿਰ ਗਰੋ ਕਰਕੇ ਬਣਨਾ ਚਾਹੁੰਦੇ ਨੇ, ਪਰ ਇਹ ਪਹਿਲਾਂ ਹੀ ਜਿਹੜਾ ਕਾਨੂੰਨ ਹੈ ਇਹਨਾਂ ਨੂੰ।
ਇਹਦੇ ਵਾਸਤੇ ਇਹਨਾਂ ਨੂੰ ਸਰ ਕੁਝ ਪੈਸੇ ਜਾਂ ਕਮਿਸ਼ਨ ਜਾਂ ਉਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ ਹੈ?
ਹਾਂਜੀ, ਹੈ ਤਾਂ ਸਭ ਕੁਝ ਫॉर ਮਨੀ ਹੈ। ਉਹ ਐਗਜ਼ੈਕਟ ਜਿਹੜੀ ਹੈਗੀ ਆ, ਉਹ ਅਸੀਂ ਚੈੱਕ ਕਰਕੇ ਤੁਹਾਨੂੰ ਦੱਸ ਦਾਂਗੇ।